ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਜਾਂਦਾ ਤੇ ਨੇੜੇ ਆ ਜਾਂਦਾ ਆਪਾਂ ਨੂੰ ਸੰਤ ਬਾਬਾ ਅਮਰਜੀਤ ਸਿੰਘ ਸਟੇਡੀਅਮ, ਸ਼ਹੀਦਾਂ ਦੀ ਧਰਤੀ ਆ ਸੱਜਣੋ। ਤੇ ਅੱਜ ਤੁਹਾਨੂੰ ਦੋ ਜਾਨਵਰ ਆਪਾਂ ਨੇ ਇਸ ਮੰਨ ਲਓ ਵੀ ਜਗ੍ਹਾ ਤੋਂ ਵਿਖਾਵਾਂਗੇ। ਇੱਕ ਵਹਿੜ ਆ ਅਸਰ ਸੱਜਣੋ, ਹਜੇ ਗੱਭਣ ਨਹੀਂ ਹੋਈ, ਖੀਰੀ ਆ। ਤੇ ਇੱਕ ਤੁਹਾਨੂੰ ਝੋਟੀ ਵਿਖਾਵਾਂਗੇ ਆ। ਇਹ 6 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਮੰਨ ਲਓ ਵੀ 2 ਤਰੀਕ ਨੂੰ ਇਹਨੂੰ 6 ਮਹੀਨੇ ਕੰਪਲੀਟ ਹੋ ਜਾਣੇ ਆ। ਅੱਜ ਹੋ ਗਈ 25 ਤਰੀਕ ਤੇ ਸੱਤਵਾਂ ਮਹੀਨਾ ਲੱਗ ਜੂਗਾ। ਮਾਲਕ ਇਹਦੇ ਇਹਨੂੰ ਦੋਨੇ ਟਾਈਮ ਹੀ ਚੋਂਦੇ ਸੀ 2-2, 2.25 ਕਿਲੋ ਦੁੱਧ, ਤੇ ਆਪਾਂ ਇੱਕੇ ਟਾਈਮ ਹੀ ਸ਼ਾਮ ਦੇ ਟਾਈਮ ਹੁਣ ਚਵਾਈ ਕਰਾਂਗੇ ਇਹਦੀ। ਚੋਨੇ ਆ 3.5 ਕਿਲੋ ਦੁੱਧ। ਤੇ ਆਹ ਇਹਦੇ ਕੋਲੇ ਕੱਟੀ ਆ, ਕੱਟੀ ਤੇ ਹੀ ਮਿਲਦੀ ਆ। ਕੱਟੀ ਬੜੀ ਚੰਗੀ ਝੋਲੀ ਝਾਲੀ ਆ ਸੱਜਣੋ, ਇਹ ਵੀ ਤੁਹਾਨੂੰ ਮੈਂ ਵਿਖਾਉਣਾ, ਵੇਖਿਓ ਸਾਂਭਿਓ, ਕੱਟੀ ਬੜੀ ਟੌਪ ਦੀ ਬਣੂਗੀ, ਰੂਸ਼ੀ ਆ। ਤੇ ਆਹ ਵੇਖਿਓ, ਵੇਖੋ ਇਹਦੀ ਝੋਲੀ ਝਾਲੀ ਹੁਣੇ ਹੀ ਕਰਮਾਂ ਵਾਲੀ ਦੀ ਨਾ, ਬੜੀ ਚੰਗੀ ਕੱਟੀ ਆ ਇਹਦੇ ਮਗਰ, ਥੋੜੀ ਜਿਹੀ ਸੰਭਾਲੀ ਮਾਲਕਾਂ ਨੇ ਘੱਟ ਆ। ਤੇ ਇਹ ਝੋਟੀ ਆ ਗਈ। ਸੂਆ ਸੱਜਣੋ ਦੂਜਾ ਸੂਈ ਆ, ਤੀਜੇ ਲਈ ਗੱਭਣ ਤੇ ਆਪਣੀ ਚੈੱਕ ਪਾਸ ਆ। ਤੁਸੀਂ ਆਪਦਾ ਡਾਕਟਰ ਲੈ ਆਇਓ, ਜੇ ਵਿਸ਼ਵਾਸ ਆ ਚੈੱਕ ਕਰਾ ਕੇ, ਇੱਥੋਂ ਡਾਕਟਰ ਸੱਦ ਦਿਆਂਗੇ, ਆਪਦੀ ਚੈੱਕ ਕਰਾ ਕੇ ਲੈ ਜਾਇਓ। 2 ਤਰੀਕ ਨੂੰ ਇਹਨੂੰ ਇਹਦੇ ਮਾਲਕਾਂ ਦੇ ਦੱਸਣ ਮੁਤਾਬਕ ਆਪਾਂ ਚੈੱਕ ਕਰਾਈ ਵੀ ਆ, ਮੰਨ ਲਓ ਵੀ 6 ਪੂਰੇ ਹੋ ਜਾਣੇ ਆ ਤੇ ਸੱਤਵਾਂ ਮਹੀਨਾ ਲੱਗ ਜਾਣਾ। ਬਾਕੀ ਮੈਂਹ ਆਪ ਵੀ ਦੱਸਦੀ ਆ, ਘੁਲੀ ਹੋਈ ਆ, ਵੱਖੀ ਭਾਰੀ ਆ, ਚੋਣ ਚਾਣ ਦੀ ਓਕੇ ਆ। ਤੋਰ ਕੱਦ ਤੁਹਾਨੂੰ ਮੈਂ ਵਿਖਾਉਣਾ, ਪਿੱਛ ਪੁੜੇ ਦੀ ਐਨ ਮੰਨ ਲਓ ਵੀ ਓਕੇ ਰਿਪੋਰਟ ਆ। ਬਾਕੀ ਝੋਟੀ ਨਾ ਸੱਜਣੋ ਸਾਂਭ ਲਿਓ ਤੇ ਐ ਆ ਵੀ 2 ਰੁਪਈਏ ਰਲਾਊਗੀ। ਮਿਲਦੀ ਕੱਟੀ ਤੇ ਹੀ ਆ ਸੱਜਣੋ, ਇਹ ਨੋਟ ਕਰ ਲਿਓ, ਜਿਵੇਂ ਇਹ ਮਿਲਦੀ ਮੰਨ ਲਓ ਵੀ ਕੱਟੀ ਤੇ ਹੀ ਆ। ਵੇਖੋ ਕੱਦ ਕਾਠ ਕਰਮਾਂ ਵਾਲੀ ਦਾ, ਸਰੀਰਕ ਢਾਂਚਾ, ਥਣ ਬੜਾ ਕੰਮ ਦਾ ਲੱਗਾ, ਚਵਾਈ ਸੋਹਣੀ ਲੱਗੀ ਆ। ਆ ਜਾਓ ਤੋਰ ਚੈੱਕ ਕਰਦਾ ਜੀ ਤੁਹਾਨੂੰ ਇਹਦੀ ਕਰਮਾਂ ਵਾਲੀ। ਲਓ ਵੀ ਸੱਜਣੋ, ਕਰੋ ਤੋਰ ਚੈੱਕ।
ਸੱਜਣੋ, ਨੇੜ ਤੋਂ ਤੁਹਾਨੂੰ ਮੈਂ ਚੈੱਕ ਕਰਾਉਣਾ, ਨੰਬਰ ਆਪਣੇ ਚੱਲੀ ਜਾਂਦੇ, ਵੈਸੇ ਸਕਰੀਨ ਤੇ ਵੀ ਚਲਾ ਦਿਆਂਗੇ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹ 6 ਮਹੀਨਿਆਂ ਦੀ ਗੱਭਣ ਹੋ ਜਾਣੀ ਆ, 2 ਤਰੀਕ ਨੂੰ ਸੱਤਵਾਂ ਲੱਗ ਜਾਣਾ। ਥਣ ਦਾ ਸਾਈਜ਼ ਸੂਜ਼ ਚੈੱਕ ਕਰ ਲਓ। ਕੱਟੀ ਨਾਲ ਦੇਵਾਂਗੇ, ਕੱਟੀ ਦਾ ਮੋਹ ਬਹੁਤ ਕਰਦੀ ਆ, ਵੇਖੋ। ਤੇ ਸੱਜਰ ਝੋਟੀ ਦੀ ਜੇ ਗੱਲ ਕਰ ਲਈਏ ਤਾਂ ਸੱਜਣੋ, ਇਹ 12 ਕਿਲੋ ਦੁੱਧ ਇਹਨੇ ਕਰਮ ਵਾਲੀ ਨੇ ਦੂਜੇ ਸੂਏ ਦਿੱਤਾ। ਤੇ ਜਿਹੜਾ ਭੈਣ ਭਰਾ ਵੀ ਸੱਜਣੋ ਲੈ ਕੇ ਜਾਊਗਾ ਨਾ, ਜਿਹੜੇ ਰੇਟ 'ਚ ਦੇਣੀ ਆ, ਤੇ ਮੰਨ ਲਓ ਵੀ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਕਿਰਪਾ ਰੱਖੇ ਤੇ ਸੋਹਣੇ ਰੁਪਈਏ ਚਾਰ ਲਾਊਗੀ। 85,000 ਰੁਪਈਆ ਡਿਮਾਂਡ ਆ ਸੱਜਣੋ। ਵਜਨ ਦੀ ਗੱਲ ਕਰ ਲਈਏ, ਕੱਦ ਦੀ ਗੱਲ ਕਰ ਲਈਏ, ਮਗਰ ਕੱਟੀ ਵੇਖੋ, ਕੱਟੀ ਸਾਂਭਿਓ ਯਾਰ, ਮੇਰੇ ਬੜੀ ਦਿਲ ਲੱਗੀ ਆ ਵਿਚਾਰੀ। ਮਲੱਪਾਂ ਮਲੱਪਾਂ ਵਾਲੀ ਦਵਾਈ ਤਾਂ ਇਹਨੂੰ ਦੇਤੀ ਆ, ਤੇ ਤੁਸੀਂ ਆਪਦੀ ਕੇਅਰ ਕਰ ਲਿਓ ਇਹਨੂੰ ਵਿਚਾਰੀ ਦੀ, ਤੇ ਬੜੀ ਸ਼ਾਨਦਾਰ ਰੂਸ਼ੀ ਕੱਟੀ ਬਣੂਗੀ, ਕਿਉਂਕਿ ਮੱਝ ਦੀਆਂ ਲੱਤਾਂ ਤੇ ਵੀ ਭਾਫ ਆ, ਰੂਸ਼ੇਪਨ ਚ ਆਉਂਦੀ ਆ। 85,000 ਡਿਮਾਂਡ ਆ। ਓਕੇ ਰਿਪੋਰਟ ਝੋਟੀ, ਕੰਪਲੀਟ ਚੈੱਕ ਪਾਸ। ਇੱਕ ਆ ਗਈ ਅਸਰ ਖੀਰੀ, ਤਾਰਾਂ ਕਰਦੀ ਆ, ਮੈਂ ਤੁਹਾਨੂੰ ਨੇੜ ਤੋਂ ਚੈੱਕ ਕਰਾ ਦੇਣਾ। ਦਿਹਾੜੀ ਡੰਗ ਜਾਂਦਾ, ਇਹਨੇ ਕਰਮ ਵਾਲੀ ਨੇ ਬੋਲ ਪੈਣਾ। ਇਹ ਆ ਵੇਖਿਓ, ਤਾਰਾਂ ਨਾ ਲੱਗ ਗਈ ਆ ਕਰਨ। ਜਰਸੀ ਆ ਗਈ ਪੰਜਾਬ ਵਾਲੀ ਤੇ ਚੰਗੀ ਮਾਂ ਦੀ ਧੀ ਆ। ਝੋਲੀ ਚੈੱਕ ਕਰਾ ਦਿੰਨਾ ਤੁਹਾਨੂੰ, ਆ ਵੇਖੋ, ਇਹ ਸੀਲ ਐਡੀ ਆ, ਜਿਵੇਂ ਮਰਜ਼ੀ ਨਵ੍ਹਾਈ ਨਵੂਈ ਜਾਓ, ਚਾਰੇ ਥਣਾਂ ਕੋਈ ਫੋਟ ਨਹੀਂ। ਬੜੀ ਸੋਹਣੇ ਰੰਗ ਰੂਪ ਦੀ ਵੱਛੀ, ਮੰਨ ਲਓ ਵੀ ਦਿਲ ਜਿੱਥੋਂ ਲਈ ਲੱਗੀ ਤੇ ਮੈਂ ਕਿਹਾ ਯਾਰ ਨਾ ਕਿਸੇ ਚੰਗੇ ਸੱਜਣ ਕੋਲੇ, ਸਾਂਭਣ ਵਾਲੇ ਕੋਲੇ ਗਈ ਚਲੀ। ਇਸੇ ਮਹੀਨੇ ਦੇ ਵਿੱਚ ਵਿੱਚ ਕਰਮ ਵਾਲੀ ਟੀਕਾ ਮੰਗ ਲਊਗੀ, ਗੱਭਣ ਹੋ ਜਾਊਗੀ ਤੇ ਤੁਹਾਡੇ ਘਰੇ ਵਧੀਆ ਸ਼ਾਨਦਾਰ ਗਾਂ ਬਣ ਜਾਊਗੀ। ਤੋਰ ਇਹਦੀ ਵੀ ਤੁਹਾਨੂੰ ਚੈੱਕ ਕਰਾ ਦਿਆਂ, ਕਿਉਂਕਿ ਗਾਂ ਤੋਰ ਤੇ ਹੁੰਦੀ ਆ, ਤੁਸੀਂ ਤੋਰ ਇਹਦੀ ਜਿਹੜੀ ਉਹ ਚੈੱਕ ਕਰੋ। ਸੱਜਣੋ, ਦੰਦ ਇਹਦੇ ਜਿਹੜੇ ਆ ਉਹ ਚੈੱਕ ਕਰ ਲਓ, ਖੀਰੀ। ਆ ਜਾ। ਸੱਜਣੋ, ਇਹਦੀ ਜੇ ਡਿਮਾਂਡ ਦੀ ਗੱਲ ਕਰੀਏ ਤਾਂ 25,000 ਰੁਪਈਆ ਡਿਮਾਂਡ ਆ। ਬਾਕੀ ਜਿੰਨਾ ਹੋ ਸਕਿਆ ਪਿਆਰ ਮੁਹੱਬਤ ਨਾਲ ਦੇਵਾਂਗੇ ਤੁਹਾਨੂੰ, ਕੋਈ ਐ ਨਹੀਂ ਹੈਗਾ ਵੀ ਅੜੀ ਨਾਲ ਦੇ ਦਿਆਂਗੇ, ਕਿਉਂਕਿ ਕੋਈ ਬਾਹਲਾ ਲਾਲਚ ਵਾਲੀ ਚੀਜ਼ ਨਹੀਂ ਇਹ, ਕਿਉਂਕਿ ਜਾਇਜ਼ ਰੇਟ 'ਚ ਤੇ ਜਾਇਜ਼ 'ਚ ਤੁਹਾਨੂੰ ਦੇ ਦੇਂਗੇ। 25,000 ਆ। ਝੋਲੀ ਫੇਰ ਚੈੱਕ ਕਰ ਲਓ, ਥਣ ਬਹੁਤ ਕੰਮ ਦਾ ਲੱਗਾ ਤੇ ਬਹੁਤ ਟੌਪ ਦੀ ਵੱਛੀ ਯਾਰ ਸੱਜਣੋ, ਤਿਆਰ ਹੋ ਜਾਊਗੀ। ਬਾਕੀ ਤੁਹਾਡੇ ਪਸੰਦ ਆਉਣੀ ਚਾਹੀਦੀ ਆ, ਮੇਰੇ ਪਸੰਦ ਆਈ ਆ, ਮੈਂ ਕਿਹਾ ਨਾ ਹੋਇਆ ਤਾਂ ਕਰਮਾਂ ਵਾਲੀ ਉਹ ਖਰਾ ਖਾ ਕੇ ਹੀ ਬਣੀ ਜਾਂਦੀਆਂ ਇਹ। ਚਾਰੂ ਬਹੁਤ ਆ, ਝੋਟੀ ਵੀ ਸੱਜਣੋ ਬੜੀ ਚਾਰੂ ਆ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।